ਮੋਗੇ ਨਵੇਂ ਬਣਾਏ, ਉੱਥੇ ਚਲਾ ਗਿਆ, ਬਹਿ ਗਏ ਬਜ਼ੁਰਗ, ਬਹਿ ਗਏ। ਗੱਲ ਸੁਣਾਈ ਇੱਕ ਬਜ਼ੁਰਗ ਨੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਆਥਣੇ ਜੇ ਆਉਂਦਾ ਛੇ ਵਜੇ ਖੇਤ ਸਾਈਕਲ ਤੇ, ਝੋਲਾ ਹੁੰਦਾ ਉਹਦੇ ਕੋਲੇ, ਕੁਛ ਲੈ ਕੇ ਚਲਾ ਜਾਂਦਾ ਪੰਦਰਾਂ ਕੁ ਮਿੰਟਾਂ ਬਾਅਦ। ਸਾਨੂੰ ਕਹਿੰਦੇ ਸ਼ੱਕ ਹੋ ਗਿਆ ਵੀ ਇਹ ਨਾ ਚੋਰੀਓਂ ਘਰਦਿਆਂ ਤੋਂ ਇਹ ਮੋਟਰ ਤੇ ਆ ਕੇ ਇਹ ਫਨ ਸ਼ਨ ਕਰਦਾ ਹੈ ਬਾਪਾ, ਪੰਦਰਾਂ ਕੁ ਮਿੰਟਾਂ 'ਚ ਵਾਪਸ ਹੋ ਜਾਂਦਾ, ਵੀ ਇੱਥੇ ਧਰ ਰੱਖਿਆ ਹੋਣਾ ਸਮਾਨ ਇਹਨੇ। ਕਹਿੰਦੇ ਇੱਕ ਦਿਨ ਅਸੀਂ ਰੋਕ ਲਿਆ ਵੀ ਰੋਕ ਬਈ, ਵੀ ਤੂੰ ਕੀ ਕਰਨ ਜਾਂਦਾ ਬਈ ਪੰਦਰਾਂ ਮਿੰਟ, ਪੰਦਰਾਂ ਮਿੰਟਾਂ ਬਾਅਦ ਤੂੰ ਮੁੜਿਆ ਆਉਣਾ, ਕੀ ਕੀ ਕਰਨ ਜਾਂਦਾ ਤੂੰ, ਚੋਰੀ ਹੋਏ ਕੱਲਾ ਕੱਲਾ ਹੀ ਹੋਏ? ਉਹ ਕਹਿੰਦਾ ਮਾਰੇ ਸੌ ਤਲਾਸ਼ੀ ਲੈ ਲਓ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਕਹਿੰਦਾ ਦਿਖਾ, ਕਹਿੰਦਾ ਕੀ ਹੈ? ਕਹਿੰਦਾ ਝੋਲੇ 'ਚ ਤਿੰਨ ਗ੍ਰਿਪ ਜਿਹੜੇ ਆਪਣੇ ਫਿਊਜ਼ ਵਾਲੇ। ਉਹ ਕਹਿੰਦਾ ਕੀ? ਕਹਿੰਦਾ ਰਾਤ ਨੂੰ ਕੱਢ ਕੇ ਲਿਆਉਣਾ ਯਾਰ, ਕਿਤੇ ਆਟੋਮੈਟਿਕ ਹੀ ਨਾ ਚੱਲ ਪਏ, ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ। ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਹੈ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ, ਵੀ ਸਾਡੇ ਤੇ ਲੱਗਦਾ ਜੀ ਸਾਨੂੰ ਸ਼ੱਕ ਹੈ ਉਹੀ ਹੈ ਜੀ, ਵੀ ਮਤਲਬ ਜੀ ਰੋਕੋ ਜੀ ਇਹ ਗੱਲਾਂ, ਸ਼ਰਾਰਤੀ ਅਨਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ। ਕਹਿੰਦੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ, ਮੋਘਿਆਂ ਦਾ, ਰਜਬਾਹਿਆਂ ਦਾ, ਸੂਇਆਂ ਦਾ ਪਾਣੀ ਮਿਲ ਰਿਹਾ ਹੈ।